ਕੇਂਦਰ ਸਰਕਾਰ ਵੱਲੋਂ ਬਣਾਏ ਗਏ ਨਵੇਂ ਕਾਨੂੰਨ 'ਚ ਕੀ ਹੈ, ਕਾਨੂੰਨ ਕੀ ਕਹਿੰਦਾ ਹੈ, ਅਜਿਹੇ ਕਿਹੜੇ ਸਖਤ ਨਿਯਮ ਬਣਾ ਦਿੱਤੇ ਕੇਂਦਰ ਸਰਕਾਰ ਨੇ ਜਿਸ ਦੇ ਨਾਲ ਟਰਾਂਸਪੋਰਟ ਨਾਰਾਜ਼ ਹੋ ਗਏ। ਟਰਾਂਸਪੋਰਟਰ ਜਿਹੜੇ ਨਾਰਾਜ਼ ਹੋਏ ਨੇ, ਇਸੇ ਕਰਕੇ ਸੜਕਾਂ ਤੇ ਉਤਰੇ ਨੇ। ਇਹ ਲੰਬੀ ਹੜਤਾਲ ਚੱਲਣ ਦੇ ਅਸਾਰ ਇਸ ਕਰਕੇ ਵੀ ਨੇ ਕਿਉਂਕਿ ਲਗਾਤਾਰ ਇਹ ਮੰਗ ਉੱਠ ਰਹੀ ਹੈ ਕਿ ਇਸ ਕਾਨੂੰਨ 'ਚ ਤਬਦੀਲੀ ਕੀਤੀ ਜਾਵੇ। ਰਾਹੁਲ ਗਾਂਧੀ ਜਾਂ ਕਾਂਗਰਸ ਆਪੋਜੀਸ਼ਨ ਇਸ ਮਸਲੇ ਤੇ ਕੀ ਕਹਿ ਰਹੀ ਹੈ, ਇਸ ਰਿਪੋਰਟ ਦੇ ਵਿੱਚ ਉਹ ਵੀ ਦੱਸਾਂਗੇ। ਪਰ ਸਭ ਤੋਂ ਪਹਿਲਾਂ ਜਾਣਨਾ ਲੋਕਾਂ ਲਈ ਇਹ ਜ਼ਰੂਰੀ ਹੋ ਜਾਂਦਾ ਹੈ ਜਿਹੜੇ ਖੱਜਲ ਖੁਆਰ ਹੋ ਰਹੇ ਨੇ ਔਰ ਖੱਜਲ ਖੁਆਰੀ ਦਾ ਕਾਰਨ ਕੀ ਹੈ, ਇਸ ਦੇ ਬਾਰੇ ਟਰੱਕ ਯੂਨੀਅਨ ਦੇ ਪ੍ਰਧਾਨ ਜਾਂ ਫਿਰ ਜਿਹੜੇ ਡਰਾਈਵਰ ਨੇ ਜਾਂ ਟਰਾਂਸਪੋਰਟ ਨਾਲ ਜੁੜੇ ਹੋਏ ਲੋਕ ਨੇ, ਉਹ ਕੀ ਕਹਿ ਰਹੇ ਨੇ ਕਿ ਲੋਕਾਂ ਦੀ ਖੱਜਲ ਖੁਆਰੀ ਕੌਣ ਕਰਵਾ ਰਿਹਾ ਹੈ, ਟਰਾਂਸਪੋਰਟਰ ਜਾਂ ਫਿਰ ਕੇਂਦਰ ਸਰਕਾਰ। ਇਸ ਦੇ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਇਸ ਰਿਪੋਰਟ 'ਚ ਦੇਵਾਂਗੇ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕਿ ਨਵਾਂ ਬਣਿਆ ਕਾਨੂੰਨ ਕਹਿੰਦਾ ਕੀ ਹੈ, ਉਸ ਦੇ ਵਿੱਚ ਕੀ ਅਜਿਹਾ ਪਾ ਦਿੱਤਾ ਗਿਆ ਜਿਸ ਦੇ ਉੱਤੇ ਸਖਤ ਇਤਰਾਜ਼ ਟਰੱਕ ਡਰਾਈਵਰਾਂ ਨੂੰ ਤਾਂ ਹੈ ਹੀ, ਟਰਾਂਸਪੋਰਟ ਨਾਲ ਜੁੜੇ ਸਿੱਧੇ ਜਾਂ ਅਸਿੱਧੇ ਤੌਰ ਤੇ ਲੋਕ ਵੀ ਸਮਝ ਰਹੇ ਆ ਕਿ ਵਾਕਈ ਇਹ ਗੱਲ ਤਾਂ ਗਲਤ ਹੋ ਗਈ ਹੈ। ਮੌਜੂਦਾ ਸਰਕਾਰ ਵੱਲੋਂ ਜਿਹੜੀ ਭਾਰਤੀ ਨਿਆਂ ਪ੍ਰਣਾਲੀ ਹੈ, ਇੱਕ ਸੌ ਤਰੇਹਠ ਸਾਲ ਪੁਰਾਣੇ ਇੰਡੀਅਨ ਪੀਨਲ ਕੋਡ ਯਾਨੀ ਕਿ ਆਈ ਪੀ ਸੀ ਦੇ ਕੋਡ ਦੇ ਬਦਲ ਵਜੋਂ ਲਿਆਂਦਾ ਗਿਆ। ਸਰਕਾਰੀ ਵੈਬਸਾਈਟ ਜਿਹੜੀ ਕੇਂਦਰ ਸਰਕਾਰ ਦੀ ਹੈ, ਉਸ ਮੁਤਾਬਕ ਇੱਕ ਕਾਨੂੰਨ ਪਾਸ ਕੀਤੇ ਜਾਣ ਮੌਕੇ ਪਾਰਲੀਮੈਂਟ ਵਿੱਚ ਬੋਲਦਿਆਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਿਹਾ ਸੀ ਕਿ ਉਹਨਾਂ ਨੇ ਹਿੱਟ ਐਂਡ ਰਨ ਦੇ ਕੇਸਾਂ ਵਿੱਚ ਸਜ਼ਾ ਦੀ ਤਜਵੀਜ਼ ਦਸ ਸਾਲ ਕਰ ਦਿੱਤੀ ਹੈ। ਲਾਈਵ ਲਾਈਵ ਲਾਅ ਜਿਹੜੀ ਵੈਬਸਾਈਟ ਹੈ, ਉਸਨੇ ਵੀ ਇਹੀ ਕਿਹਾ ਕਿ ਨਵੇਂ ਕਾਨੂੰਨ ਤਹਿਤ ਹਿੱਟ ਐਂਡ ਰਨ ਦੇ ਮਾਮਲਿਆਂ 'ਚ ਸਖਤ ਸਜ਼ਾ ਲਿਆਂਦੀ ਗਈ ਹੈ। ਇਸੇ ਮੁਤਾਬਕ ਜੇਕਰ ਡਰਾਈਵਰ ਗਲਤ ਤਰੀਕੇ ਨਾਲ ਲਾਪਰਵਾਹੀ ਨਾਲ ਵਾਹਨ ਚਲਾ ਕੇ ਕਿਸੇ ਵਿਅਕਤੀ ਦੀ ਮੌਤ ਦਾ ਕਾਰਨ ਬਣਦਾ ਹੈ, ਤਾਂ ਮੌਕੇ ਤੋਂ ਪੁਲਿਸ ਅਫਸਰ ਤੇ ਮੈਜਿਸਟ੍ਰੇਟ ਨੂੰ ਇਸ ਬਾਰੇ ਤੁਰੰਤ ਜਾਣਕਾਰੀ ਦਿੱਤੇ ਬਗੈਰ ਚਲਾ ਜਾਂਦਾ ਹੈ, ਤਾਂ ਉਸ ਨੂੰ ਦਸ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਕੇਂਦਰ ਸਰਕਾਰ ਦੀ ਵੈਬਸਾਈਟ ਇਹ ਵੀ ਕਹਿ ਰਹੀ ਹੈ ਕਿ ਮੌਜੂਦਾ ਲਿਖਤ ਕਾਨੂੰਨ ਵਿੱਚ ਲਾਪਰਵਾਹੀ ਨਾਲ ਗੱਡੀ ਚਲਾਉਣ ਤੇ ਲੱਗਣ ਵਾਲੀਆਂ ਧਾਰਾਵਾਂ ਦਾ ਜ਼ਿਕਰ ਵੀ ਆਉਂਦਾ ਹੈ। ਲਾਪਰਵਾਹੀ ਮੌਤ ਦਾ ਕਾਰਨ ਬਣਨਾ ਇੱਕ ਸੌ ਛੇ ਧਾਰਾ ਦੇ ਤਹਿਤ ਇੱਕ ਸੌ ਛੇ ਦੀ ਦੋ ਧਾਰਾ, ਕੋਈ ਵੀ ਅਜਿਹਾ ਸ਼ਖਸ ਜੋ ਕਾਹਲੀ ਵਿੱਚ ਗੱਡੀ ਚਲਾਉਣ ਲਾਪਰਵਾਹੀ ਨਾਲ ਕਿਸੇ ਦੀ ਮੌਤ ਦਾ ਕਾਰਨ ਬਣਦਾ ਹੈ ਤੇ ਜੋ ਜੁਰਮ ਕਲਪੇਬਲ ਹੋਮੀਸਾਈਡ ਨਾਲ ਬਣਦਾ ਹੋਵੇ ਅਤੇ ਮੌਕੇ ਤੋਂ ਕਿਸੇ ਪੁਲਿਸ ਅਫਸਰ ਜਾਂ ਮੈਜਿਸਟ੍ਰੇਟ ਨੂੰ ਤੁਰੰਤ ਜਾਣਕਾਰੀ ਦਿੱਤੇ ਬਗੈਰ ਫਰਾਰ ਹੋ ਜਾਂਦਾ, ਜੇਕਰ ਡਰਾਈਵਰ ਨੂੰ ਦਸ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ ਤੇ ਨਾਲ ਜੁਰਮਾਨਾ ਵੀ ਲੱਗ ਸਕਦਾ ਹੈ। ਕਲਪੇਬਲ ਹੋਮੀਸਾਈਡ ਦੀ ਧਾਰਾ ਅਜਿਹੇ ਵਿਅਕਤੀ ਉੱਤੇ ਲੱਗਦੀ ਹੈ ਜਿਸ ਨੇ ਇਸ ਬਾਰੇ ਜਾਣਦਿਆਂ ਹੋਇਆਂ ਵੀ ਅਜਿਹਾ ਕੰਮ ਕੀਤਾ ਹੋਵੇ ਜਿਸ ਕਾਰਨ ਕਿਸੇ ਦੀ ਮੌਤ ਹੋ ਗਈ ਹੋਵੇ। ਸਤਾਈ ਦਸੰਬਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲਿਖੀ ਆਪਣੀ ਚਿੱਠੀ ਵਿੱਚ All India Motor Transport Congress ਨੇ ਕਾਨੂੰਨ ਬਾਰੇ ਆਪਣੀਆਂ ਚਿੰਤਾਵਾਂ ਪ੍ਰਗਟ ਕੀਤੀਆਂ ਸੀ ਤੇ ਉਹਨਾਂ ਨੇ ਇਸ ਬਾਰੇ ਸਰਕਾਰ ਨੂੰ ਅਗਾਹ ਕੀਤਾ ਸੀ, ਉਸ ਵਿੱਚ ਜ਼ਿਕਰ ਕੀਤਾ ਸੀ। ਉਹਨਾਂ ਕਿਹਾ ਕਿ ਕਾਨੂੰਨ ਇਸ ਮਾਮਲੇ ਨਾਲ ਜੁੜੇ ਲੋਕਾਂ ਨਾਲ ਵਿਚਾਰ ਵਟਾਂਦਰਾ ਕੀਤੇ ਬਗੈਰ ਹੀ ਲਿਆਂਦਾ ਗਿਆ। ਉਹਨਾਂ ਕਿਹਾ ਕਿ ਭਾਰਤ ਵਿੱਚ ਹਾਦਸਿਆਂ ਦੀ ਜਾਂਚ ਬਾਰੇ ਪ੍ਰਕਿਰਿਆ ਵਿੱਚ ਬਹੁਤ ਕਮੀਆਂ ਨੇ। ਇਹ ਕਾਨੂੰਨ ਹਿੱਟ ਐਂਡ ਰਨ ਦੇ ਕੇਸਾਂ ਵਿੱਚ ਜਾਂਚ ਦੀ ਪ੍ਰਕਿਰਿਆ ਦੇ ਬਾਰੇ ਨਹੀਂ ਦੱਸਦੇ। ਉਹਨਾਂ ਕਿਹਾ ਇਸ ਬਾਰੇ ਸਪਸ਼ਟਤਾ ਹੋਣੀ ਚਾਹੀਦੀ ਹੈ ਕਿ ਜੁਰਮ ਕਿਵੇਂ ਤੈਅ ਕੀਤਾ ਜਾਵੇਗਾ, ਖਾਸ ਕਰਕੇ ਉਹਨਾਂ ਸਥਿਤੀਆਂ ਵਿੱਚ ਜਦੋਂ ਕਿਸੇ ਵਾਹਨ ਨੂੰ ਪਿੱਛੋਂ ਟੱਕਰ ਮਾਰੀ ਗਈ ਹੋਵੇ ਜਾਂ ਗਲਤੀ ਕਿਸੇ ਛੋਟੇ ਵਾਹਨ ਵਾਲੇ ਦੀ ਹੋਵੇ, ਉੱਥੇ ਫਿਰ ਟਰੱਕ ਡਰਾਈਵਰ ਜਾਂ ਕੈਂਟਰ ਦੇ ਡਰਾਈਵਰ ਕੀ ਕਰਨਗੇ। ਉਹਨਾਂ ਕਿਹਾ ਕਿ ਅਜਿਹਾ ਵੀ ਹੋ ਸਕਦਾ ਪੂਰੀ ਜਾਂਚ ਤੋਂ ਬਿਨਾਂ ਇਹੀ ਸਮਝਿਆ ਜਾਵੇ ਕਿ ਵੱਡੀਆਂ ਗੱਡੀਆਂ ਦੀ ਹੀ ਗਲਤੀ ਨਿਕਲਦੀ ਹੈ। ਜਥੇਬੰਦੀ ਨੇ ਆਪਣੀ ਚਿੱਠੀ ਵਿੱਚ ਅੱਗੇ ਵੀ ਲਿਖਿਆ ਸੀ ਕਿ ਹਾਲ ਹੀ ਵਿੱਚ ਇੱਕ ਅਜਿਹਾ ਅਣਕਿਹਾ ਨਿਯਮ ਸਾਰੇ ਮੁਲਕ 'ਚ ਮੰਨਿਆ ਜਾਂਦਾ ਹੈ ਜਿਸ ਤਹਿਤ ਵੱਡੇ ਵਾਹਨਾਂ ਯਾਨੀ ਕਿ ਟਰੱਕ ਜਾਂ ਹੋਰ ਵੱਡੇ ਵੱਡੇ ਜਿਹੜੇ ਟੈਂਕਰ ਨੇ ਜਾਂ ਵੱਡੇ ਟਰਾਲੇ ਨੂੰ ਨੂੰ ਕਿਸੇ ਵੀ ਦੁਰਘਟਨਾ ਲਈ ਜ਼ਿੰਮੇਵਾਰ ਮੰਨਿਆ ਜਾਂਦਾ ਹੈ। ਉਹਨਾਂ ਇਹ ਵੀ ਲਿਖਿਆ, ਜਥੇਬੰਦੀ ਨੇ ਇਤਰਾਜ਼ ਜਤਾਇਆ ਕਿ ਕਈ ਮਾਮਲਿਆਂ 'ਚ ਡਰਾਈਵਰ ਸਿਰਫ ਹਾਦਸੇ ਲਈ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਲਈ ਨਹੀਂ ਘਟਨਾ ਸਥਾਨ ਤੋਂ ਇਸ ਕਰਕੇ ਭੱਜਦੇ ਨੇ, ਬਲਕਿ ਭੀੜ ਜਾਂ ਸਥਾਨਕ ਲੋਕ ਗੁੱਸੇ ਵਿੱਚ ਆ ਕੇ ਉਹਨਾਂ ਦੀ ਜਾਨ ਨਾ ਲੈ ਲੈਣ, ਉਹ ਜਾਨ ਬਚਾਉਣ ਦੀ ਖਾਤਰ ਉੱਥੋਂ ਭੱਜਦੇ ਨੇ। ਉਹਨਾਂ ਲਿਖਿਆ ਕਿ ਸੜਕਾਂ ਉੱਤੇ ਸੁਰੱਖਿਆ ਦੀ ਕਮੀ ਹੋਣ ਕਾਰਨ ਉਹਨਾਂ ਨੂੰ ਅਜਿਹਾ ਕਰਨਾ ਪੈਂਦਾ ਹੈ। ਡਰਾਈਵਰਾਂ ਦੀ ਸੁਰੱਖਿਆ ਲਈ ਵੀ ਕੋਈ ਖਾਸ ਪ੍ਰਬੰਧ ਦੇਸ਼ ਦੇ ਅੰਦਰ ਨਹੀਂ ਹੈ। ਉਹ ਕਹਿੰਦੇ ਨੇ ਕਿ ਕਈ ਵਾਰ ਡਰਾਈਵਰ ਆਪਣੇ ਆਪ ਪੁਲਿਸ ਅੱਗੇ ਆਤਮ ਸਮਰਪਣ ਤਾਂ ਕਰ ਦਿੰਦੇ ਨੇ, ਪਰ ਅਦਾਲਤ ਅੱਗੇ ਵੀ ਪੇਸ਼ ਹੁੰਦੇ ਨੇ। ਉਹਨਾਂ ਕਿਹਾ ਇਸ ਕਾਨੂੰਨ ਨੂੰ ਲਾਗੂ ਕਰਕੇ ਦੇਸ਼ ਭਰ ਵਿੱਚ ਜਿਹੜੀ ਸਪਲਾਈ ਚੇਨ ਆ ਜਿਹੜੀ ਉਹ ਠੱਪ ਹੋ ਜਾਣੀ ਆ। ਉਹਨਾਂ ਇਹ ਵੀ ਮੰਗ ਕੀਤੀ ਕਿ ਇਸ ਬਾਰੇ ਸਰਕਾਰ ਨੂੰ ਦੁਬਾਰਾ ਵਿਚਾਰ ਕਰਨ ਦੀ ਲੋੜ ਹੈ। ਤਾਂ ਤੁਸੀਂ ਅਸਰ ਸਾਹਮਣੇ ਦੇਖ ਰਹੇ ਹੋ ਕਿ ਹਿੱਟ ਐਂਡ ਰਨ ਦੇ ਜਿਹੜੇ ਨਿਯਮ ਤੈਅ ਕੀਤੇ ਨੇ, ਇੱਕ ਸੌ ਤਰੇਹਠ ਸਾਲ ਪੁਰਾਣੇ ਕਾਨੂੰਨ ਦੇ ਵਿੱਚ ਜਿਹੜੀ ਤਬਦੀਲੀ ਕੀਤੀ ਗਈ ਹੈ, ਤਾਂ ਉਸ ਦੇ ਵਿੱਚ ਜਿਹੜੀ ਸਜ਼ਾ ਜਿਹੜੀ ਆ ਉਹ ਸਖਤ ਕਰ ਦਿੱਤੀ ਗਈ ਹੈ, ਜਿਸ ਦੇ ਕਰਕੇ ਡਰਾਈਵਰ ਨੇ, ਟਰਾਂਸਪੋਰਟਰ ਨੇ, ਉਹਨਾਂ ਨੂੰ ਬੜਾ ਇਤਰਾਜ਼ ਹੋ ਗਿਆ। ਇਸ ਮਾਮਲੇ ਦੇ ਵਿੱਚ ਜਿਹੜਾ ਜੁਰਮਾਨਾ ਵੀ ਰੱਖਿਆ ਗਿਆ ਤੇ ਨਾਲ ਹੀ ਸਖਤ ਸਜ਼ਾ ਦੀ ਗੱਲ ਆਖੀ ਗਈ ਹੈ। ਦਸ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ, ਸੱਤ ਲੱਖ ਤੱਕ ਦੇ ਜੁਰਮਾਨੇ ਹੋ ਸਕਦੇ ਨੇ। ਹੁਣ ਇਸ ਮਸਲੇ ਦੇ ਉੱਤੇ ਟਰਾਂਸਪੋਰਟਰਾਂ ਦੀਆਂ ਜਥੇਬੰਦੀਆਂ ਸਰਕਾਰ ਤੋਂ ਕੀ ਅਪੀਲ ਕਰ ਰਹੀਆਂ ਨੇ? ਹਾਲਾਂਕਿ ਮੰਨਿਆ ਜਾ ਰਿਹਾ ਹੈ ਕਿ ਜੇਕਰ ਕੇਂਦਰ ਸਰਕਾਰ ਟਰਾਂਸਪੋਰਟਰਾਂ ਨੂੰ ਭਰੋਸਾ ਦੇ ਦਿੰਦੀ ਹੈ ਕਿ ਕਾਨੂੰਨ 'ਚ ਤਬਦੀਲੀ ਕਰ ਦਿਆਂਗੇ ਤੁਹਾਡੀ ਰਾਏ ਦੇ ਨਾਲ, ਤਾਂ ਫਿਰ ਹੋ ਸਕਦਾ ਹੜਤਾਲ ਖਤਮ ਹੋ ਜਾਵੇ, ਨਹੀਂ ਤਾਂ ਹੜਤਾਲ ਨਿਰੰਤਰ ਜਾਰੀ ਰਹਿ ਸਕਦੀ ਹੈ। ਹਾਲਾਂਕਿ ਪੰਜਾਬ ਸੂਬਾ ਕੀ, ਚੰਡੀਗੜ੍ਹ ਕੀ, ਦਸ ਤੋਂ ਬਾਰਾਂ ਸੂਬੇ ਤਾਂ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਗਏ ਨੇ। ਹਾਲਾਂਕਿ ਪੂਰੇ ਦੇਸ਼ ਦਾ ਇਹ ਮਸਲਾ ਹੈ, ਪਰ ਜਿੱਥੇ ਜਿੱਥੇ ਆਵਾਜਾਈ ਟਰੱਕਾਂ ਵਾਲਿਆਂ ਦੀ ਜ਼ਿਆਦਾ ਹੈ, ਉੱਥੇ ਇਹ ਮਸਲਾ ਹੋਰ ਜ਼ਿਆਦਾ ਗੰਭੀਰ ਰੂਪ ਅਖਤਿਆਰ ਕਰ ਚੁੱਕਾ ਹੈ। ਔਰ ਰਾਹੁਲ ਗਾਂਧੀ ਕੀ ਬੋਲਦੇ ਨੇ? ਉਹਨਾਂ ਨੇ ਕੇਂਦਰ ਸਰਕਾਰ ਨੂੰ ਕਰੜੇ ਹੱਥੀਂ ਲਿਆ, ਕਿਉਂਕਿ ਉਹਨਾਂ ਨੇ ਕਿਹਾ ਕਿ ਬਿਨਾਂ ਪ੍ਰਭਾਵਿਤ ਵਰਗ ਤੋਂ ਚਰਚਾ ਕੀਤਿਆਂ, ਬਿਨਾਂ ਵਿਰੋਧੀ ਧਿਰ ਦੇ ਜਿਹੜੇ ਲੋਕ ਸਭਾ ਮੈਂਬਰ ਨੇ, ਰਾਜ ਸਭਾ ਮੈਂਬਰ ਨੇ, ਉਹਨਾਂ ਦੇ ਨਾਲ ਸੰਵਾਦ ਕੀਤਿਆਂ ਕਾਨੂੰਨ ਬਣਾਉਣ ਦੀ ਜਿੱਦ ਲੋਕਤੰਤਰ ਦੀ ਆਤਮਾ ਤੇ ਨਿਰੰਤਰ ਵਾਰ ਕਰ ਰਹੀ ਹੈ। ਜਦੋਂ ਡੇਢ ਸੌ ਤੋਂ ਜ਼ਿਆਦਾ ਤੁਸੀਂ ਮੈਂਬਰ ਪਾਰਲੀਮੈਂਟ ਬਾਹਰ ਕਰ ਦਿਓਗੇ, ਸਸਪੈਂਡ ਕਰ ਦਿਓਗੇ, ਉਦੋਂ ਸੰਸਦ ਦੇ ਵਿੱਚ ਸ਼ਹਿਨਸ਼ਾਹ ਨੇ ਭਾਰਤੀ ਅਰਥ ਵਿਵਸਥਾ ਦੀ ਜਿਹੜੀ ਰੀੜ੍ਹ ਦੀ ਹੱਡੀ ਨੇ, ਡਰਾਈਵਰ ਨੇ ਸਾਡੇ, ਉਹਨਾਂ ਦੇ ਵਿਰੁੱਧ ਇੱਕ ਐਸਾ ਕਾਨੂੰਨ ਬਣਾਇਆ ਜਿਸ ਦੇ ਪਰਿਣਾਮ ਘਾਤਕ ਹੋ ਸਕਦੇ ਨੇ। ਔਰ ਇੱਕ ਕਮੇਟੀ ਕਮਾਈ ਵਾਲੇ ਇਸ ਮਿਹਨਤੀ ਵਰਗ ਦੀ ਜਿਹੜੀ ਹੈ ਕਠੋਰ ਕਾਨੂੰਨੀ ਭੱਠੀ ਦੇ ਵਿੱਚ ਝੋਂਕਣ ਦਾ ਉਹਨਾਂ ਦੀ ਜੀਵਨ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਪ੍ਰਭਾਵਿਤ ਕਰ ਸਕਦਾ ਹੈ, ਇਸ ਤਰ੍ਹਾਂ ਦੀ ਉਹਨਾਂ ਨੇ ਗੱਲ ਲਿਖੀ ਹੈ। ਨਾਲ ਹੀ ਰਾਹੁਲ ਗਾਂਧੀ ਦਾ ਲਿਖਣਾ ਹੈ, ਕਹਿਣਾ ਹੈ ਅਖੀਰ ਦੇ ਵਿੱਚ ਕਿ ਇਸ ਦੇ ਨਾਲ ਹੀ ਇਸ ਕਾਨੂੰਨ ਦਾ ਜੀ ਜਿਹੜੀ ਦੁਰਵਰਤੋਂ ਹੈ ਉਹ ਸੰਗਠਿਤ ਭ੍ਰਿਸ਼ਟਾਚਾਰ ਦੇ ਰੂਪ ਵਿੱਚ ਹੋਵੇਗੀ, ਵਸੂਲੀ ਤੰਤਰ ਨੂੰ ਵੀ ਵਧਾਵਾ ਦੇਵੇਗੀ, ਕਿਉਂਕਿ ਮੌਕੇ ਦੇ ਉੱਤੇ ਜੇਕਰ ਪੁਲਿਸ ਜਾਂ ਮੈਜਿਸਟ੍ਰੇਟ ਦੇ ਵੱਲੋਂ ਇਸ ਦੇ ਉੱਤੇ ਬਿਨਾਂ ਜਾਣਕਾਰੀ ਦਿੱਤਿਆਂ ਕੋਈ ਡਰਾਈਵਰ ਉੱਥੋਂ ਜਾਂਦਾ ਹੈ ਜਾਂ ਮੌਕੇ ਦੇ ਉੱਤੇ ਵੀ ਆਪਣਾ ਆਤਮ ਸਮਰਪਣ ਕਰਦਾ ਹੈ, ਤਾਂ ਉੱਥੇ ਫਿਰ ਵਸੂਲੀਆਂ ਹੋਇਆ ਕਰਨਗੀਆਂ ਕਿ ਮੇਰੀ ਗਲਤੀ ਨਹੀਂ ਹੈ, ਤੁਸੀਂ ਇੰਨੇ ਪੈਸਿਆਂ 'ਚ ਨਿਬੇੜੋ, ਕਿਉਂਕਿ ਹਰ ਕਿਸੇ ਨੂੰ ਆਪਣੀ ਜਾਨ ਪਿਆਰੀ ਹੁੰਦੀ ਹੈ, ਕੋਈ ਵੀ ਕਾਨੂੰਨੀ ਦਾਅ ਪੇਚ ਫਸਣਾ ਨਹੀਂ ਚਾਹੁੰਦਾ। ਲੋਕਤੰਤਰ ਦੇ ਵਿੱਚ ਚਾਬੁਕ ਤੋਂ ਬਚਣ ਵਾਲੀ ਸਰਕਾਰ ਆ ਜਿਹੜੀ ਉਹ ਸ਼ਹਿਨਸ਼ਾਹ ਦੇ ਫਰਮਾਨ ਤੇ ਨਿਆਂ ਦੇ ਵਿੱਚ ਬਹੁਤ ਵੱਡਾ ਫਰਕ ਭੁੱਲ ਚੁੱਕੀ ਹੈ, ਰਾਹੁਲ ਗਾਂਧੀ ਦਾ ਕਹਿਣਾ ਹੈ। ਹਾਲਾਂਕਿ ਇਸ ਮਸਲੇ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਕਿਹਾ ਗਿਆ ਕਿ ਇਸ ਦੇ ਨਾਲ ਜਿਹੜੀਆਂ ਦੁਰਘਟਨਾਵਾਂ ਨੇ ਹਿੱਟ ਐਂਡ ਰਨ ਦੀਆਂ ਜਿਹੜੀਆਂ ਵੱਧ ਰਹੀਆਂ ਸੀ, ਉਸ ਨੂੰ ਧਿਆਨ 'ਚ ਰੱਖ ਕੇ ਕਾਨੂੰਨ ਬਣਾਇਆ ਗਿਆ। ਪਰ ਇਸ ਦੇ ਉੱਤੇ ਹੁਣ ਕੇਂਦਰ ਸਰਕਾਰ ਨੂੰ, ਕਿਉਂਕਿ ਪੂਰਾ ਦੇਸ਼ ਪ੍ਰਭਾਵਿਤ ਹੋ ਰਿਹਾ ਹੜਤਾਲ ਦੇ ਕਰਕੇ, ਵਿਚਾਰ ਕਰਨਾ ਪੈ ਸਕਦਾ ਹੈ। ਇਸ ਕਾਨੂੰਨ ਦੇ ਵਿੱਚ ਜਿਹੜਾ ਇੱਕੋ ਹੀ ਖਾਸ ਨੁਕਤਾ ਸੀ ਜਿਸ ਦੇ ਕਰਕੇ ਡਰਾਈਵਰਾਂ ਨੂੰ ਇਤਰਾਜ਼ ਹੋ ਗਿਆ ਔਰ ਲੋਕ ਵੀ ਕਹਿ ਰਹੇ ਨੇ, ਦੋ ਤਰ੍ਹਾਂ ਦੀਆਂ ਰਾਵਾਂ ਆ ਰਹੀਆਂ ਨੇ। ਇੱਕ ਤਾਂ ਜਿਹੜੇ ਖੱਜਲ ਖੁਆਰ ਹੋ ਰਹੇ ਨੇ, ਪੈਟਰੋਲ ਪੰਪਾਂ ਤੇ ਭੀੜ ਦੇਖੀ ਜਾ ਸਕਦੀ ਹੈ, ਕਈਆਂ ਥਾਵਾਂ ਦੇ ਉੱਤੇ ਪੈਟਰੋਲ ਪੰਪਾਂ 'ਚ ਤੇਲ ਮੁੱਕ ਗਿਆ, ਕਈ ਥਾਵਾਂ ਤੇ ਸੂਬਾ ਸਰਕਾਰਾਂ ਦਾਅਵਾ ਕਰ ਰਹੀਆਂ ਨੇ ਕਿ ਸਾਡੇ ਕੋਲ ਸਟਾਕ ਦੀ ਕੋਈ ਕਮੀ ਨਹੀਂ ਹੈ, ਪਰ ਇਹ ਸਟਾਕ ਚੱਲਣਗੇ ਕਿੰਨੇ ਦਿਨ, ਕਿੰਨੇ ਸਮੇਂ ਲਈ, ਕਿੰਨੇ ਘੰਟਿਆਂ ਲਈ, ਕਿੰਨੇ ਮਿੰਟਾਂ ਲਈ, ਇਸ ਦੇ ਬਾਰੇ ਵਿਸਥਾਰਪੂਰਵਕ ਹਾਲੇ ਕਿਸੇ ਵੀ ਰਾਜ ਨੇ ਜਾਣਕਾਰੀ ਸਾਂਝੀ ਨਹੀਂ ਕੀਤੀ। ਪਰ ਦੋ ਰਾਵਾਂ ਜਿਹੜੀਆਂ ਆ ਰਹੀਆਂ ਨੇ ਉਸ ਦੇ ਵਿੱਚ ਇੱਕ ਵਰਗ ਇਹ ਕਹਿ ਰਿਹਾ ਹੈ ਕਿ ਵਾਕਿਆ ਹੀ ਸਖਤੀ ਹੋਣੀ ਚਾਹੀਦੀ ਹੈ, ਕਿਉਂਕਿ ਟਰੱਕਾਂ ਵਾਲੇ, ਟੈਂਕਰਾਂ ਵਾਲੇ ਜਾਂ ਹੋਰ ਵੱਡੇ ਵਾਹਨਾਂ ਵਾਲੇ ਜਦੋਂ ਛੋਟੇ ਵਹੀਕਲਾਂ ਦੇ ਵਿੱਚ ਟੱਕਰ ਮਾਰਦੇ ਨੇ ਤਾਂ ਮੌਕੇ ਦੇ ਉੱਤੋਂ ਫਰਾਰ ਹੋ ਜਾਂਦੇ ਨੇ, ਤਾਂ ਨਕੇਲ ਕੱਸਣੀ ਜ਼ਰੂਰੀ ਹੈ। ਦੂਜੇ ਪਾਸੇ ਜਿਹੜੇ ਟਰਾਂਸਪੋਰਟਰ ਨੇ ਉਹਨਾਂ ਦੇ ਨਾਲ ਹੀ ਤੇ ਆਮ ਲੋਕ ਵੀ ਕਈ ਇਹ ਕਹਿ ਰਹੇ ਦਿਖਾਈ ਦੇ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ ਵੀ ਔਰ ਮੀਡੀਆ ਦੇ ਜ਼ਰੀਏ ਜਿਹੜੇ ਬਿਆਨ ਸਾਹਮਣੇ ਨਿਕਲ ਕੇ ਆ ਰਹੇ ਨੇ, ਉਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਨਹੀਂ, ਗਰੀਬ ਵਰਗ ਜਿਹੜਾ ਕਿ ਆਰਥਿਕ ਤੌਰ ਦੇ ਉੱਤੇ ਕਮਜ਼ੋਰ ਹੈ, ਜਿਹੜੇ ਡਰਾਈਵਰੀ ਕਰਦੇ ਨੇ, ਉਹਨਾਂ ਕੋਲ ਪਹਿਲਾਂ ਹੀ ਗੁਜ਼ਾਰੇ ਜੋਗੀ ਸਾਧਨ ਨੇ ਆਪਣੀ ਜ਼ਿੰਦਗੀ ਨੂੰ, ਆਪਣੇ ਪਰਿਵਾਰ ਨੂੰ ਚਲਾਉਣ ਦੀ ਖਾਤਰ, ਤਾਂ ਉਹਨਾਂ ਨੂੰ ਐਡੇ ਵੱਡੇ ਜੁਰਮਾਨੇ ਜਾਂ ਸਜ਼ਾਵਾਂ ਸਖਤ ਕਰਕੇ ਉਹਨਾਂ ਦਾ ਜਿਹੜੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਪ੍ਰਭਾਵਿਤ ਕਰ ਦਿੱਤਾ ਜਾਵੇਗਾ ਤੇ ਇਸ ਤੋਂ ਬਚਣਾ ਚਾਹੀਦਾ। ਹਾਲਾਂਕਿ ਟਰਾਂਸਪੋਰਟ ਜਾਂ ਆਵਾਜਾਈ ਜਾਂ ਫਿਰ ਇਹ ਜਿਹੜੇ ਨਿਯਮ ਨੇ ਜਾਂ ਫਿਰ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਕੇਂਦਰ ਸਰਕਾਰ ਨੂੰ ਹੋਰ ਹੀਲੇ ਵਰਤਣ ਦੀ ਲੋੜ ਹੈ ਲੋੜ ਹੈ ਹੋਰ ਨਿਯਮ ਵਧੀਆ ਤਰੀਕੇ ਨਾਲ ਲਾਗੂ ਕਰਨ ਦੀ ਲੋੜ ਹੈ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਨਾ ਤਾਂ ਇਸ ਵਿੱਚ ਭ੍ਰਿਸ਼ਟਾਚਾਰੀ ਹੋ ਸਕੇ ਮੌਕੇ ਦੇ ਉੱਤੇ ਤੇ ਨਾ ਹੀ ਜਿਸ ਦਾ ਕਸੂਰ ਹੈ ਤਾਂ ਕਿਵੇਂ ਉਸ ਨੂੰ ਸਜ਼ਾ ਤੈਅ ਕਰਨੀ ਹੈ, ਇਸ ਦੇ ਲਈ ਕਿਵੇਂ ਹੋਰ ਜ਼ਿਆਦਾ ਪੜਚੋਲ ਕਰਨ ਦੀ ਲੋੜ ਹੈ, ਮਾਹਰਾਂ ਦੀ ਕਮੇਟੀ ਬਣਾ ਕੇ ਇਸ ਨੂੰ ਹੋਰ ਵਧੀਆ ਢੰਗ ਨਾਲ ਕਾਨੂੰਨ ਨੂੰ ਪੇਸ਼ ਕੀਤਾ ਜਾ ਸਕਦਾ ਹੈ। ਇਸ ਲਈ ਕੇਂਦਰ ਸਰਕਾਰ ਨੂੰ ਇਸ ਦੇ ਉੱਤੇ ਸੋਚਣਾ ਚਾਹੀਦਾ।
ਇੱਕ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਪਰ ਜਿੱਥੋਂ ਤੱਕ ਰਹੀ ਗੱਲ ਇਸ ਨਵੇਂ ਬਣੇ ਕਾਨੂੰਨ ਦੀ, ਜਿਸ ਵਿੱਚ ਮੰਨਿਆ ਜਾ ਰਿਹਾ ਕਿ ਇੱਕ ਸੌ ਤਰੇਹਠ ਸਾਲ ਬਾਅਦ ਇੱਕ ਵੱਡੀ ਤਬਦੀਲੀ ਹੋਈ ਹੈ, ਤਾਂ ਉਹ ਤਬਦੀਲੀ ਦੇਸ਼ ਦੇ ਵਿੱਚ ਕਿਸ ਤਰ੍ਹਾਂ ਹਲਚਲ ਪੈਦਾ ਕਰ ਦੇਵੇਗੀ, ਸ਼ਾਇਦ ਕੇਂਦਰ ਸਰਕਾਰ ਨੇ ਵੀ ਅੰਦਾਜ਼ਾ ਨਾ ਲਾਇਆ ਹੋਵੇ। ਪਰ ਦੇਸ਼ ਦੇ ਵਿੱਚ ਕਈ ਲੋਕ ਇਸ ਦੇ ਲਈ ਰੋਜ਼ਾਨਾ ਜ਼ਿੰਦਗੀ 'ਚ ਪ੍ਰਭਾਵਿਤ ਹੋ ਰਹੇ ਨੇ। ਮੰਡੀਆਂ ਵਿੱਚ ਰੋਜ਼ਾਨਾ ਦੀਆਂ ਜਿਹੜੀਆਂ ਚੀਜ਼ਾਂ ਨੇ, ਖਾਸ ਕਰਕੇ ਫਲ ਫਰੂਟ ਹੈ ਜਾਂ ਸਬਜ਼ੀਆਂ ਨੇ ਜਾਂ ਦੁੱਧ ਤਾਂ ਦੁੱਧ ਤੋਂ ਬਣੇ ਪਦਾਰਥ ਨੇ, ਜਿਹੜੇ ਰੋਜ਼ਾਨਾ ਆਵਾਜਾਈ ਢੋਆ ਢਵਾਈ ਹੁੰਦੀ ਹੈ, ਉਸ ਦੇ ਵੀ ਕੀਮਤਾਂ ਵਿੱਚ ਵਾਧਾ ਹੋ ਸਕਦਾ ਹੈ। ਲੋਕਾਂ ਦੀ ਜਿਹੜੀ ਜ਼ਿੰਦਗੀ ਆ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਰਹੀ ਹੈ। ਕਈਆਂ ਨੇ ਦੁੱਖ ਜਾਂ ਸੁੱਖ ਵਾਲੀ ਥਾਂ ਦੇ ਉੱਤੇ ਸਮੇਂ ਸਿਰ ਪੁੱਜਣਾ ਹੈ, ਉਹ ਵੀ ਕਈ ਥਾਵਾਂ ਤੇ ਨਹੀਂ ਪੁੱਜ ਸਕੇ ਤੇ ਸਰਕਾਰੀ ਤੇ ਪ੍ਰਾਈਵੇਟ ਟਰਾਂਸਪੋਰਟ ਦੋਨਾਂ ਉੱਤੇ ਬੁਰੀ ਤਰ੍ਹਾਂ ਅਸਰ ਪੈ ਰਿਹਾ। ਜੇਕਰ ਇਹ ਹੜਤਾਲ ਲਗਾਤਾਰ ਜਾਰੀ ਰਹਿੰਦੀ ਹੈ ਤੇ ਇਸ ਦੇ ਨਾਲ ਦੇਸ਼ ਦੀ ਅਰਥ ਵਿਵਸਥਾ ਵੀ ਡਾਵਾਂਡੋਲ ਛੇਤੀ ਹੋ ਜਾਵੇਗੀ, ਕਿਉਂਕਿ ਰੋਜ਼ਾਨਾ ਦੀਆਂ ਰੋਜ਼ਮਰ੍ਹਾ ਦੀਆਂ ਜ਼ਿੰਦਗੀਆਂ 'ਚ ਚੱਲਣ ਵਾਲੀਆਂ ਗਤੀਵਿਧੀਆਂ ਉਹ ਵੀ ਪੂਰੀ ਤਰ੍ਹਾਂ ਠੱਪ ਹੋਣ ਦੀ ਕਗਾਰ ਦੇ ਉੱਤੇ ਪੁੱਜਦੀਆਂ ਨਜ਼ਰ ਆ ਰਹੀਆਂ ਨੇ। ਤਾਂ ਨਵਾਂ ਕਾਨੂੰਨ ਕੀ ਕਹਿੰਦਾ, ਇਸ ਦੇ ਬਾਰੇ ਕੋਈ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਜੋ ਸਰਕਾਰ ਦੀ ਵੈਬਸਾਈਟ ਕਹਿੰਦੀ ਹੈ, ਜੋ ਪਾਰਲੀਮੈਂਟ ਦੇ ਵਿੱਚ ਡਿਸਕਸ਼ਨ ਹੋਈ, ਚਰਚਾ ਹੋਈ, ਉਸ ਦੇ ਬਾਰੇ ਤੁਸੀਂ ਸੰਸਦ ਟੀਵੀ ਦੇ YouTube channel ਤੇ ਜਾ ਕੇ ਪੂਰੀ, ਜਦੋਂ ਇਹ ਹਿੱਟ ਐਂਡ ਰਨ ਕਾਨੂੰਨ ਦੇ ਬਾਰੇ ਗੱਲ ਹੋ ਰਹੀ ਸੀ ਤਾਂ ਕੇਂਦਰੀ ਗ੍ਰਹਿ ਮੰਤਰੀ ਕੀ ਸੰਬੋਧਨ ਕਰ ਰਹੇ ਸਨ, ਉਹ ਤੁਸੀਂ ਪੂਰੀ ਦੀ ਪੂਰੀ ਵੀਡੀਓ ਵੀ ਸੁਣ ਸਕਦੇ ਹੋ। ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਨਵਾਂ ਕਾਨੂੰਨ ਕੀ ਕਹਿੰਦਾ ਔਰ ਇਸ ਦੇ ਉੱਤੇ ਟਰਾਂਸਪੋਰਟਰਾਂ ਨੂੰ ਇਤਰਾਜ਼ ਕੀ ਹੈ, ਹੜਤਾਲ ਕਿਉਂ ਹੋ ਰਹੀ ਹੈ, ਜਿਸ ਕਰਕੇ ਲੋਕ ਅੱਜ ਖੱਜਲ ਖੁਆਰ ਹੁੰਦੇ ਦਿਖਾਈ ਦੇ ਰਹੇ ਨੇ। ਫਿਲਹਾਲ ਦੇਖਦੇ ਹਾਂ ਕਿ ਇਸ ਦੇ ਵਿੱਚ ਤਬਦੀਲੀ ਕਦੋਂ ਹੁੰਦੀ ਹੈ ਜਾਂ ਕੇਂਦਰ ਸਰਕਾਰ ਇਸ ਤੇ ਕੀ ਫੈਸਲਾ ਲੈਂਦੀ ਹੈ। ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤਾਂ ਇਸ ਦੇ ਬਾਰੇ ਤੁਹਾਡਾ ਨਿੱਜੀ ਤੌਰ ਦੇ ਉੱਤੇ ਕੀ ਮੰਨਣਾ ਹੈ, ਕਿਸ ਦਾ ਕਿੰਨਾ ਕਸੂਰ ਹੈ, ਕਿ ਕੇਂਦਰ ਸਰਕਾਰ ਨੂੰ ਪੜਚੋਲ ਕਰਨ ਦੀ ਲੋੜ ਹੈ ਜਾਂ ਫਿਰ ਕੇਂਦਰ ਸਰਕਾਰ ਨੇ ਤਾਂ ਸਹੀ ਕਦਮ ਪੁੱਟਿਆ ਪਰ ਲੋਕ ਜਿਹੜੇ ਜਿਹੜੇ ਜਾਂ ਟਰਾਂਸਪੋਰਟਰ ਨੇ ਉਹ ਇੰਨੀ ਸਖਤੀ ਤੋਂ ਇਤਰਾਜ਼ ਵਿਅਕਤ ਕਰ ਰਹੇ ਨੇ, ਉਹਨਾਂ ਦੀ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਸੋਚਣਾ ਚਾਹੀਦਾ। ਇਸ ਦੇ ਬਾਰੇ ਤੁਹਾਡਾ ਨਿੱਜੀ ਤੌਰ ਤੇ ਕੀ ਮੰਨਣਾ ਹੈ, ਤੁਸੀਂ ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ ਤੇ ਆਪਣੇ ਆਪਣੇ ਸੁਝਾਅ ਵੀ ਸਰਕਾਰ ਤੱਕ ਭੇਜ ਸਕਦੇ ਹੋ ਕਮੈਂਟ ਬਾਕਸ ਦੇ ਜ਼ਰੀਏ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।